ਅਬੋਹਰ ਸ਼ਹਿਰ ਹੈ, ਉੱਥੇ ਨਾ ਰਾਜਸਥਾਨ ਤੇ ਪੰਜਾਬ ਦੇ ਬਾਰਡਰ ਦੇ ਵਿਚਾਲੇ ਇੱਕ ਪਿੰਡ ਪੈਂਦਾ ਗਾ ਸੁਖਚੈਨ। ਉੱਥੇ ਫੈਮਿਲੀ ਰਹਿੰਦੀ ਹੈ। ਜਿਹੜਾ ਫੈਮਿਲੀ ਦਾ ਮੁਖੀ ਹੁੰਦਾ ਗਾ, ਉਹਦਾ ਨਾਮ ਹੁੰਦਾ ਗਾ ਸੁਖਚੈਨ ਸਿੰਘ। ਸੁਖਚੈਨ ਸਿੰਘ ਦੀ ਘਰ ਵਾਲੀ ਦਾ ਨਾਮ ਹੁੰਦਾ ਗਾ ਮਾਇਆ, ਤੇ ਮਾਇਆ ਦੀ ਇੱਕ ਕੁੜੀ ਹੁੰਦੀ ਹੈ ਤੇ ਦੋ ਮੁੰਡੇ ਹੁੰਦੇ ਹੈਗੇ। ਕੁੜੀ ਦਾ ਨਾਮ ਹੁੰਦਾ ਗਾ ਸ਼ਮਿਸ਼ਟਾ, ਤੇ ਜਿਹੜੀ ਮੁੰਡੇ ਹੁੰਦੇ ਆ ਉਹਨਾਂ ਦਾ ਨਾਮ ਹੁੰਦਾ, ਇੱਕ ਦਾ ਨਾਮ ਹੁੰਦਾ ਗਿਆਨ ਚੰਦ ਤੇ ਦੂਸਰੇ ਦਾ ਨਾਮ ਹੁੰਦਾ ਸੰਦੀਪ। ਜਿਹੜੀ ਕੁੜੀ ਆ ਹੁਣ ਉਹ 20-21 ਸਾਲਾਂ ਦੀ ਹੋ ਚੁੱਕੀ ਸੀਗੀ ਤੇ ਉਹਦੀ ਜਿਹੜੀ ਜਵਾਨੀ ਫੁੱਟ ਰਹੀ ਸੀਗੀ। ਮਾਂ ਨਾਲ ਘਰ ਦਾ ਕੰਮ ਕਰਾਉਂਦੀ ਸੁਬਾਹ ਤੋਂ ਲੈ ਕੇ ਸ਼ਾਮ ਤੱਕ। ਜਦੋਂ ਸ਼ਾਮ ਹੁੰਦੀ, ਰਾਤ ਨੂੰ ਸੌਣਾ ਹੁੰਦਾ ਉਸ ਕੁੜੀ ਨੇ, ਤੇ ਉਹ ਇੱਕ ਸੁਪਨਾ ਲੈ ਕੇ ਸੌਂਦੀ ਸੀ ਵੀ ਜਲਦ ਤੋਂ ਜਲਦ ਉਹਦਾ ਵਿਆਹ ਹੋ ਜਾਏ। ਹੁਣ ਉਹਦੀ ਜਿਹੜੀ ਜਵਾਨੀ ਸੀਗੀ ਉਹਦੀ ਉਹ ਫੁੱਟ ਰਹੀ ਸੀਗੀ, ਤੇ ਉਹ ਇਹ ਚਾਹੁੰਦੀ ਸੀ ਵੀ ਜਿਸ ਮੁੰਡੇ ਨਾਲ ਉਹਦਾ ਵਿਆਹ ਹੋਵੇ ਉਹ ਉਹਨੂੰ ਵੀ ਪਸੰਦ ਹੋਵੇ। ਹੁਣ ਅਗਲਾ ਦਿਨ ਆਉਂਦਾ ਗਾ, ਉਹਦੀਆਂ ਸਹੇਲੀਆਂ ਆਉਂਦੀਆਂ ਉਹਦੇ ਕੋਲ, ਇਹ ਗੱਲ ਕਹਿੰਦੀਆਂ ਵੀ ਇਸ ਵਾਰ ਆਪਾਂ ਜਿਹੜਾ ਦੁਸਹਿਰਾ ਦੇਖਣ ਜਾਵਾਂਗੇ। ਤੇ ਉਹ ਕਹਿੰਦੇ ਵੀ ਆਪਾਂ ਸ਼ਾਮ ਨੂੰ ਚੱਲਾਂਗੇ, ਪਿੰਡੋਂ ਬੱਸ ਜਾਊਗੀ, ਆਪਾਂ ਉਸ ਬੱਸ ਤੇ ਦੁਸਹਿਰਾ ਦੇਖਣ ਅਬੋਹਰ ਦਾ ਚਲੇ ਜਾਵਾਂਗੇ। ਜਿਹੜਾ ਅਬੋਹਰ ਦਾ ਦੁਸਹਿਰਾ ਹੁੰਦਾ, ਕਹਿੰਦੇ ਬਹੁਤ ਵੇਖਣ ਯੋਗ ਹੁੰਦਾ ਗਾ, ਬਹੁਤ ਰੌਣਕ ਲੱਗਦੀ ਹੈਗੀ ਉੱਥੇ। ਤੇ ਫਿਰ ਉਹ ਕਹਿੰਦੀ ਵੀ ਮੈਂ ਆਪਦੀ ਮਾਂ ਨੂੰ ਪੁੱਛ ਕੇ ਦੱਸਦੀ ਹਾਂ ਤੁਹਾਨੂੰ। ਸ਼ਮਿਸ਼ਟਾ ਆਪਦੀ ਮਾਂ ਤੋਂ ਇਜਾਜ਼ਤ ਲੈਂਦੀ ਹੈ ਵੀ ਮੈਂ ਦੁਸਹਿਰੇ ਤੇ ਚਲੀ ਜਾਵਾਂ, ਤੇ ਮਾਇਆ ਵੀ ਕਹਿੰਦੀ ਚੱਲ ਤੂੰ ਆਪਦੀਆਂ ਸਹੇਲੀਆਂ ਨਾਲ ਹੀ ਜਾਣਾ ਤੇ ਪਿੰਡ ਦੀ ਬੱਸ ਜਾਊਗੀ, ਵੀ ਤੂੰ ਚਲੀ ਜਾ। ਫਿਰ ਸਾਰੀਆਂ ਸਹੇਲੀਆਂ ਕੰਮਕਾਰ ਕਰਕੇ ਤਿਆਰ ਸ਼ਿਆਰ ਹੋ ਕੇ ਸ਼ਾਮ ਨੂੰ ਇੱਕ ਥਾਂ ਤੇ ਇਕੱਠੀਆਂ ਹੁੰਦੀਆਂ ਤੇ ਫਿਰ ਬੱਸ ਚੜ੍ਹਦੀਆਂ ਤੇ ਦੁਸਹਿਰੇ ਤੇ ਚਲੀਆਂ ਜਾਂਦੀਆਂ। ਦੁਸਹਿਰਾ ਦੇਖਦੀਆਂ ਬਹੁਤ ਰੌਣਕ ਲੱਗੀ ਹੁੰਦੀ ਹੈਗੀ। ਸਮਿਸ਼ਟਾ ਮਤਲਬ ਮਨੋਂ ਅੰਦਰੋਂ ਖੁਸ਼ ਹੁੰਦੀ ਆ ਵੀ ਉਹਨੂੰ ਪਹਿਲੀ ਵਾਰ ਉਹਨੇ ਦੁਸਹਿਰਾ ਦੇਖਿਆ ਸੀਗਾ, ਮਤਲਬ ਐਡਾ ਮੇਲਾ ਭਰਿਆ ਦੇਖਿਆ ਸੀਗਾ। ਤੇ ਮੇਲੇ 'ਚ ਘੁੰਮਣਾ, ਮਤਲਬ ਕੁਛ ਸਮਾਨ ਵਗੈਰਾ ਵੀ ਲਿੱਤਾ ਆਪਦੇ ਵਾਸਤੇ। ਤੇ ਥੋੜ੍ਹੇ ਸਮੇਂ ਬਾਅਦ ਜ਼ਿਆਦਾ ਭੀੜ ਹੋਣ ਕਰਕੇ ਸਹੇਲੀਆਂ ਨਾਲੋਂ ਸਮਿਸ਼ਟਾ ਵਿਛੜ ਗਈ। ਜਦੋਂ ਵਿਛੜ ਗਈ, ਉਸ ਤੋਂ ਬਾਅਦ ਉਹ ਘਬਰਾ ਗਈ, ਕਿਉਂਕਿ ਪਹਿਲੀ ਵਾਰ ਬਾਹਰ ਆਈ ਸੀਗੀ ਉਹ, ਤੇ ਉਹ ਘਬਰਾ ਗਈ। ਘਬਰਾਉਣ ਤੋਂ ਬਾਅਦ ਉਹ ਸਿੱਧਾ ਜਿਹੜੀ ਬੱਸ ਤੇ ਉਹ ਗਈ ਸੀਗੀ, ਉਸੇ ਬੱਸ ਤੇ ਆ ਕੇ ਬੈਠ ਗਈ। ਥੋੜ੍ਹਾ ਸਮਾਂ ਬਾਅਦ ਇੱਕ ਮੁੰਡਾ ਆਉਂਦਾ ਉਸ ਬੱਸ ਤੇ। ਉਹ ਮੁੰਡੇ ਦਾ ਨਾਮ ਹੁੰਦਾ ਗਾ ਸੁਧੀਰ। ਸੁਧੀਰ ਜਿਹੜਾ ਸਮਿਸ਼ਟਾ ਦਾ ਗੁਆਂਢੀ ਹੁੰਦਾ ਗਾ, ਤੇ ਤਾਂ ਕਰਕੇ ਉਹ ਮਤਲਬ ਜਾਣਦੇ ਹੁੰਦੇ ਇੱਕ ਦੂਜੇ ਨੂੰ, ਜਾਣਨ ਕਰਕੇ ਉਹ ਉਹਨਾਂ 'ਚ ਗੱਲਬਾਤ ਸ਼ੁਰੂ ਹੋ ਗਈ। ਤੇ ਫਿਰ ਸਮਿਸ਼ਟਾ ਦੱਸਦੀ ਹੈ ਸਾਰੀ ਗੱਲਬਾਤ ਵੀ ਕਿਵੇਂ ਆਪਦੀਆਂ ਸਹੇਲੀਆਂ ਤੋਂ ਵਿਛੜ ਗਈ ਤੇ ਉਹ ਸਿੱਧਾ ਕੇ ਬੱਸ ਤੇ ਬੈਠ ਗਈ। ਤੇ ਫਿਰ ਉਹ ਸੁਧੀਰ ਉਹਨੂੰ ਹੌਸਲਾ ਦਿੰਦਾ ਗਾ, ਇਹ ਗੱਲ ਕਹਿੰਦਾ ਗਾ ਵੀ ਕੋਈ ਗੱਲ ਨਹੀਂ, ਜੇ ਤੂੰ ਵਿਛੜ ਕੇ ਬੱਸ ਤੇ ਆ ਗਈ ਤਾਂ ਉਹ ਵੀ ਵਿਛੜ ਕੇ ਬੱਸ ਤੇ ਆ ਜਾਣਗੀਆਂ, ਵੀ ਆਪੇ ਆਪੇ ਆ ਜਾਣਗੀਆਂ ਉਹ, ਵੀ ਤੂੰ ਘਬਰਾ ਨਾ, ਜੇ ਉਹ ਬੱਸ ਤੇ ਨਹੀਂ ਆਉਣਗਾ ਤਾਂ ਮੈਂ ਤੈਨੂੰ ਤੇਰੇ ਘਰੇ ਛੱਡ ਦੂੰਗਾ। ਤੇ ਇਹ ਗੱਲ ਸੁਣ ਕੇ ਜਿਹੜੀ ਮਤਲਬ ਵੀ ਸਮਿਸ਼ਟਾ ਉਹ ਥੋੜ੍ਹੀ ਜਿਹੀ ਮਤਲਬ ਉਹਦਾ ਡਰ ਘਟਦਾ ਗਾ, ਤੇ ਉਹ ਬਸ ਜਿਹੜੀ ਉਹ ਅੱਖਾਂ 'ਚ ਚਮਕ ਆ ਜਾਂਦੀ ਹੈ ਸੁਧੀਰ ਲਈ। ਤੇ ਥੋੜ੍ਹੇ ਸਮੇਂ ਬਾਅਦ ਉਸੇ ਬੱਸ ਤੇ ਹੋਰ ਹੁੱਲੜਬਾਜ਼ ਆਉਂਦੇ ਹੈਗੇ, ਹੁੱਲੜਬਾਜ਼ੀ ਕਰਦੇ ਹੈਗੇ ਉਹ। ਤੇ ਫਿਰ ਜਿਹੜਾ ਸੁਧੀਰ ਆ ਉਹ ਸਮਿਸ਼ਟਾ ਨੂੰ ਕਵਰ ਕਰਦਾ ਗਾ, ਉਹਨੂੰ ਬਚਾਉਂਦਾ ਗਾ ਉਹਨਾਂ ਹੁੱਲੜਬਾਜ਼ਾਂ ਤੋਂ। ਤੇ ਜਿਹੜੀ ਇਹ ਗੱਲ ਦੇਖ ਰਹੀ ਸੀ ਸਮਿਸ਼ਟਾ, ਤੇ ਉਹਨੂੰ ਇਹ ਲੱਗਦਾ ਸੀ ਵੀ ਇਹ ਮੁੰਡਾ ਮੇਰੀ ਬਹੁਤ ਕੇਅਰ ਕਰ ਰਿਹਾ ਗਾ ਤੇ ਮੈਂ ਇਸੇ ਨਾਲ ਵਿਆਹ ਕਰਾਉਣਾ ਗਾ। ਤੇ ਜਿਹੜਾ ਸੁਧੀਰ ਆ ਉਹ ਮਨੋ ਮਨੀ ਉਹ ਵੀ ਜਿਹੜਾ ਸਮਿਸ਼ਟਾ ਨੂੰ ਚਾਹੁੰਦਾ ਸੀਗਾ, ਕਿਉਂਕਿ ਸਮਿਸ਼ਟਾ ਦੇਖਣ 'ਚ ਬਹੁਤ ਸੋਹਣੀ ਸੀਗੀ, ਸਾਰਾ ਪਿੰਡ ਉਹਦੇ ਨਾਲ ਗੱਲਬਾਤ ਕਰਨ ਨੂੰ ਫਿਰਦਾ ਸੀਗਾ।
ਤੇ ਥੋੜਾ ਸਮਾਂ ਬਾਅਦ ਬੱਸ ਚੱਲਦੀ ਹੈ ਕਿ ਬੱਸ ਜਦੋਂ ਪਿੰਡ 'ਚ ਆ ਜਾਂਦੀ ਹੈ ਵਾਪਸ ਸੁਖਚੈਨ ਪਿੰਡ 'ਚ, ਤੇ ਜਿਹੜਾ ਸੁਧੀਰ ਆ ਬੱਸ ਤੋਂ ਉਤਰ ਕੇ ਇਹ ਗੱਲ ਕਹਿੰਦਾ ਸਮਿਸ਼ਟਾ ਨੂੰ ਵੀ ਮੈਂ ਤੇਰੇ ਨਾਲ ਗੱਲਬਾਤ ਕਰਨੀ ਆ। ਤੇ ਸਮਿਸ਼ਟਾ ਤਾਂ ਪਹਿਲੀ ਰਾਜੀ ਹੋ ਚੁੱਕੀ ਸੀਗੀ ਬੱਸ 'ਚ ਬੈਠੀ ਬੈਠੀ, ਤੇ ਉਹ ਸਿੱਧਾ ਝਟਪਟ ਬਿਨਾਂ ਕੁਛ ਸੋਚੇ ਸਮਝੇ ਉਹਨੂੰ ਹਾਂ ਕਰ ਦਿੰਦੀ ਹੈ। ਹਾਂ ਕਰ ਦਿੰਦੀ ਹੈ ਤੇ ਅਗਲੇ ਦਿਨ ਉਹਨੂੰ ਮਿਲਣ ਦਾ ਮਤਲਬ ਵਾਅਦਾ ਕਰਕੇ ਆਉਂਦੀ ਹੈ ਕਿ ਵੀ ਆਪਾਂ ਸ਼ਾਮ ਨੂੰ ਆਪਣੇ ਜਿਹੜੇ ਮਤਲਬ ਵੀ ਪਿੰਡ ਦੇ ਪਾਸੇ ਦੇ ਖੇਤ ਆ, ਮੱਕੀ ਦੇ ਖੇਤ ਆ, ਆਪਾਂ ਉੱਥੇ ਮਿਲਾਂਗੇ। ਤੇ ਜਿਹੜਾ ਸੁਧੀਰ ਉਹ ਵੀ ਰਾਜੀ ਹੋ ਜਾਂਦਾ ਗਾ। ਅਗਲਾ ਦਿਨ ਆਉਂਦਾ ਗਾ ਤੇ ਜਿਹੜੀ ਇਸ ਵਾਰ ਜਿਹੜੀ ਸਮਿਸ਼ਟਾ ਸੀ ਬਹੁਤ ਖੁਸ਼ ਰਹਿਣ ਲੱਗ ਗਈ ਸੀਗੀ। ਤੇ ਸ਼ਾਮ ਹੁੰਦੀ ਹੈਗੀ, ਸ਼ਾਮ ਨੂੰ ਘਰੋਂ ਬਹਾਨਾ ਲਾ ਕੇ ਸਮਿਸ਼ਟਾ ਉਹ ਸੁਧੀਰ ਨੂੰ ਮਿਲਣ ਚਲੀ ਜਾਂਦੀ ਹੈਗੀ। ਸੁਧੀਰ ਮੱਕੀ 'ਚ ਬੈਠਾ ਹੁੰਦਾ ਗਾ ਤੇ ਜਾ ਕੇ ਇਹ ਮੱਕੀ 'ਚ ਮਿਲਦੇ ਹੈਗੇ। ਮੱਕੀ 5-6 ਫੁੱਟ ਹੁੰਦੀ ਸੀਗੀ, ਕੋਈ ਬੰਦਾ ਉਹਦੇ ਵਿੱਚ ਚਲਾ ਜਾਂਦਾ ਸੀਗਾ, ਆਸੇ ਪਾਸੇ ਲੋਕਾਂ ਨੂੰ ਕੋਈ ਨਜ਼ਰ ਨਹੀਂ ਆਉਂਦਾ ਸੀਗਾ। ਗੱਲਬਾਤ ਕਰਦੇ ਆ, ਥੋੜਾ ਸਮਾਂ ਗੱਲਬਾਤ ਕਰਨ ਤੋਂ ਬਾਅਦ ਇਹ ਬਣਾਉਂਦੇ ਆ ਕਿ ਸਰੀਰਕ ਸੰਬੰਧ। ਹੁਣ ਪਹਿਲੀ ਹੀ ਮੁਲਾਕਾਤ 'ਚ ਸਮਿਸ਼ਟਾ ਨੇ ਸੁਧੀਰ ਨਾਲ ਮਤਲਬ ਵੀ ਸਰੀਰਕ ਸੰਬੰਧ ਬਣਾ ਲਏ ਸੀਗੇ। ਤੇ ਉਹਦੀ ਜਵਾਨੀ ਸੀਗੀ ਜੋ ਵੀ ਫੁੱਟ ਰਹੀ ਸੀਗੀ ਅੰਦਰੋਂ ਅੰਦਰ ਹੀ, ਉਹਨੂੰ ਇਹ ਸੀਗਾ ਵੀ ਮੈਂ ਜਲਦ ਤੋਂ ਜਲਦ ਕਿਸੇ ਬੰਦੇ ਨਾਲ ਹਮ ਬਿਸਤਰ ਹੋਵਾਂ ਜਾਂ ਹਮ ਸਫਰ ਹੋਵਾਂ। ਜਦੋਂ ਸਰੀਰਕ ਸੰਬੰਧ ਬਣਾ ਲੈਂਦੀ ਹੈਗੀ ਤੇ ਉਹਨੂੰ ਬਹੁਤ ਚੰਗਾ ਲੱਗਦਾ ਗਾ, ਤੇ ਫਿਰ ਅਗਲੇ ਦਿਨ ਉਹ ਮਿਲਣ ਦਾ ਵਾਅਦਾ ਕਰਕੇ ਆਉਂਦੀ ਹੈ, ਫਿਰ ਮਿਲਦੇ ਹੈਗੇ। ਤੇ ਹੁਣ ਜ਼ਿਆਦਾ ਇੱਕ ਹਰ ਰੋਜ਼ ਮਿਲਣਾ, ਘਰੋਂ ਬਹਾਨਾ ਲਾ ਕੇ ਜਾਣਾ ਤੇ ਇੱਕ ਬਹੁਤ ਜ਼ਿਆਦਾ ਖੁਸ਼ ਰਹਿਣਾ, ਤੇ ਮਾਂ ਨੂੰ ਤਾਂ ਸ਼ੱਕ ਹੋਣਾ ਹੀ ਸੀਗਾ। ਤੇ ਮਾਂ ਨੂੰ ਪਤਾ ਲੱਗ ਗਿਆ ਵੀ ਕੋਈ ਨਾ ਕੋਈ ਗੱਲਬਾਤ ਤਾਂ ਹੈਗੀ ਹੈ ਕਿ ਵੀ ਇਹ ਇੰਨਾ ਖੁਸ਼ ਖੁਸ਼ ਕਿਵੇਂ ਰਹਿਣ ਲੱਗ ਗਈ ਤੇ ਰੋਜ਼ ਸ਼ਾਮ ਨੂੰ ਕਿੱਥੇ ਜਾਂਦੀ ਹੈਗੀ। ਤੇ ਫਿਰ ਮਾਇਆ ਦਾ ਇੱਕ ਤਾਂ ਸੀਗਾ ਵੀ ਉਹ ਜ਼ਿਆਦਾ ਜ਼ਿਆਦਾ ਉਹਨੂੰ ਪੁੱਛਦੀ ਸੀ ਸਮਿਸ਼ਟਾ ਨੂੰ ਵੀ ਤੂੰ ਗੱਲਬਾਤ ਦੱਸ ਵੀ ਕੀ ਹੈਗੀ, ਵੀ ਤੂੰ ਇੰਨਾ ਖੁਸ਼ ਕਿਉਂ ਰਹਿੰਦੀ ਹੈਗੀ ਤੇ ਸ਼ਾਮ ਨੂੰ ਕਿੱਥੇ ਜਾਂਦੀ ਹੈਗੀ। ਤੇ ਦੂਸਰਾ ਪਲਾਨ ਮਾਇਆ ਦਾ ਇਹ ਸੀਗਾ ਵੀ ਜਾਂ ਉਹਨੂੰ ਰੰਗੇ ਹੱਥੀਂ ਫੜ ਲਏ। ਤੇ ਮਾਇਆ ਨੇ ਸੋਚਿਆ ਵੀ ਜੇ ਮੈਂ ਉਹਨੂੰ ਪੁੱਛਿਆ ਤਾਂ ਉਹ ਕੋਈ ਨਾ ਕੋਈ ਮੈਨੂੰ ਬਹਾਨਾ ਮਾਰ ਦੂਗੀ ਤੇ ਇਸ ਤੋਂ ਬਾਅਦ ਸੁਚੇਤ ਹੋ ਜੂਗੀ ਅੱਗੇ ਤੋਂ, ਤੇ ਇਹਦਾ ਮੈਂ ਇਸ ਤੋਂ ਉਲਟ ਮੈਂ ਜੇ ਉਹਨੂੰ ਰੰਗੇ ਹੱਥੀਂ ਫੜ ਲਾਂ, ਮਾਇਆ ਨੇ ਇਹ ਸੋਚਿਆ। ਤੇ ਫਿਰ ਇੱਕ ਦਿਨ ਉਹ ਮੱਕੀ 'ਚ ਮਿਲ ਰਹੇ ਸੀਗੇ, ਦੋਵੇਂ ਸਰੀਰਕ ਸੰਬੰਧ ਬਣਾ ਰਹੇ ਸੀਗੇ, ਤੇ ਉੱਪਰੋਂ ਮਾਇਆ ਨੇ ਉਹਨਾਂ ਨੂੰ ਰੰਗੇ ਹੱਥੀਂ ਫੜ ਲਿਆ। ਰੰਗੇ ਹੱਥੀਂ ਫੜ ਲਿਆ ਜਦੋਂ ਸੁਧੀਰ ਨੂੰ ਉਹਨੂੰ ਗਾਲਾਂ ਗੂਲਾਂ ਕੱਢ ਮਾਇਆ ਨੇ, ਤੇ ਗਾਲਾਂ ਕੱਢ ਕੇ ਭਜਾ ਤਾ ਮੱਕੀ 'ਚੋਂ ਤੇ ਆਪਦੀ ਕੁੜੀ ਦੇ ਦੋ ਚਾਰ ਚਾਂਟੇ ਮਾਰ ਕੇ ਘਰੇ ਲੈ ਆਈ। ਜਦੋਂ ਘਰੇ ਲੈ ਆਈ ਫਿਰ ਉਹਨੂੰ ਬਹੁਤ ਸਮਝਾਇਆ ਮਾਇਆ ਨੂੰ, ਤੇ ਉਹਨੇ ਮਾਇਆ ਨੇ ਬਹੁਤ ਸਮਝਾਇਆ ਆਪਦੀ ਕੁੜੀ ਨੂੰ ਵੀ ਤੂੰ ਇਹ ਕੰਮ ਨਹੀਂ ਕਰਨਾ, ਵੀ ਉਹ ਆਪਦੀ ਬਰਾਦਰੀ ਦਾ ਦੇਖ ਲਾ ਵੀ ਉਹ ਜਿਹੜਾ ਸੁਧੀਰ ਕਰਦਾ ਸੀਗਾ ਕੱਟਿਆਂ ਦੀ ਚਮੜੀ ਲਾਹੁੰਦਾ ਸੀਗਾ, ਉਹ ਕੱਟੇ ਵੇਚ ਕੇ ਆਉਂਦਾ ਸੀਗਾ, ਤੇ ਵੀ ਉਹ ਕੀ ਕੰਮ ਕਰਦਾ, ਵੀ ਤੂੰ ਕੀ ਕਰਦੀ ਹੈਗੀ, ਵੀ ਤੂੰ ਆਪਦੇ ਵੱਲ ਵੀ ਦੇਖ ਤੇ ਉਹਦੇ ਵੱਲ ਵੀ ਦੇਖ, ਤੇ ਕਿਉਂ ਵੀ ਮੇਰਾ ਨੱਕ ਵਢਾ ਰਹੀ ਹੈ ਤੂੰ। ਤੇ ਪਰ ਜਿਹੜੀ ਉਹ ਸੀ ਸਮਿਸ਼ਟਾ, ਉਹਦੇ ਜਵਾਨੀ ਦਾ ਭੂਤ ਸਵਾਰ ਸੀਗਾ, ਉਹਦੇ 'ਚ ਹਵਸ ਪੈਦਾ ਹੋ ਗਈ ਸੀਗੀ, ਉਹ ਹੁਣ ਕਿੱਥੇ ਟਲਦੀ ਸੀਗੀ। ਤੇ ਫਿਰ ਜਿਹੜੀ ਮਾਇਆ ਉਹ ਆਪਦੇ ਘਰ ਵਾਲੇ ਸੁਖਚੈਨ ਨੂੰ ਦੱਸਦੀ ਹੈ ਗੱਲਬਾਤ ਵੀ ਹੁਣ ਆਪਣੀ ਜਿਹੜੀ ਕੁੜੀ ਉਹ ਜਵਾਨ ਹੋ ਗਈ, ਵੀ ਜਲਦ ਤੋਂ ਜਲਦ ਇਹਦਾ ਰਿਸ਼ਤਾ ਭਾਲਣਾ ਸ਼ੁਰੂ ਕਰ।
ਫਿਰ ਉਸ ਤੋਂ ਬਾਅਦ ਜੇ ਸੁਖਚੈਨ ਰਿਸ਼ਤੇ ਭਾਲਣੇ ਸ਼ੁਰੂ ਕਰਦਾ, ਬਹੁਤ ਜ਼ਿਆਦਾ ਰਿਸ਼ਤੇ ਵੀ ਆਉਂਦੇ ਆ ਮਾਇਆ ਉਹਨੂੰ, ਸਮਿਸ਼ਟਾ ਨੂੰ। ਪਰ ਜਿਹੜੀ ਇੱਥੇ ਸਮਿਸ਼ਟਾ ਸੀਗੀ, ਸਮਿਸ਼ਟਾ ਸਾਰੀ ਗੱਲਬਾਤ ਦੱਸ ਦਿੰਦੀ ਸੀਗੀ ਰਿਸ਼ਤੇ ਵਾਲੇ ਵੀ ਮੇਰੀ ਇਹਦੇ ਮੁੰਡੇ ਨਾਲ ਗੱਲਬਾਤ ਆ, ਵੀ ਮੈਂ ਤੁਹਾਡੇ ਨਾਲ ਵਿਆਹ ਨਹੀਂ ਕਰਾਉਣਾ। ਤਾਂ ਕਰਕੇ ਮੁੰਡੇ ਵਾਲੇ ਬਿਨਾਂ ਕੁਛ ਸੋਚੇ ਸਮਝੇ ਸੁਖਚੈਨ ਨੂੰ ਜਵਾਬ ਦੇ ਦਿੰਦੇ ਵੀ ਅਸੀਂ ਤੁਹਾਡੀ ਕੁੜੀ, ਆਪਦਾ ਮੁੰਡਾ ਤੁਹਾਡੀ ਕੁੜੀ ਨਾਲ ਨਹੀਂ ਵਿਆਹੁਣਾ। ਤਾਂ ਹੁਣ ਬਹੁਤ ਜ਼ਿਆਦਾ ਰਿਸ਼ਤੇ ਜਦੋਂ ਮੁੜ ਗਏ, ਮਾਇਆ ਵੀ ਪਰੇਸ਼ਾਨ ਰਹਿਣ ਲੱਗ ਗਈ। ਤੇ ਹੁਣ ਮਾਇਆ ਨੂੰ ਬਹੁਤ ਸਮਝਾਇਆ ਵੀ ਤੂੰ ਇਹ, ਮਾਇਆ ਨੇ ਬਹੁਤ ਸਮਝਾਇਆ ਵੀ ਇਹ ਕੰਮ ਛੱਡ ਦੇ ਤੂੰ, ਪਰ ਨਹੀਂ ਹਟੀ ਉਹ। ਫਿਰ ਉਹ ਮਿਲਦੀ ਸੀਗੀ ਸੁਧੀਰ, ਤੇ ਉਹ ਕਹਿੰਦੀ ਸੀ ਮੈਂ ਸੁਧੀਰ ਨਾਲ ਹੀ ਵਿਆਹ ਕਰਾਉਣਾ ਗਾ, ਵੀ ਮੈਂ ਹੋਰ ਕਿਸੇ ਨਾਲ ਵਿਆਹ ਕਰਾਉਣਾ ਹੀ ਨਹੀਂ। ਤੇ ਇਹ ਗੱਲਬਾਤ ਸੁਧੀਰ ਨੂੰ ਵੀ ਪਤਾ ਸੀਗਾ ਵੀ ਮਾਇਆ ਜਿਹੜਾ ਉਹਦਾ ਸਮਿਸ਼ਟਾ ਨੂੰ ਰਿਸ਼ਤੇ ਆਉਣ ਲੱਗ ਗਏ। ਤੇ ਹੁਣ ਇੱਕ ਰਿਸ਼ਤਾ ਆਉਂਦਾ ਗਾ, ਉਹ ਰਿਸ਼ਤਾ ਆਉਂਦਾ ਗਾ ਰਾਜਸਥਾਨ ਤੋਂ ਗਗਨ ਨਾਮ ਦੇ ਮੁੰਡੇ ਦਾ। ਤੇ ਉਹ ਹੁਣ ਜਿਹੜਾ ਗਗਨ ਨੂੰ ਸਾਰਾ ਕੁਝ ਦੱਸ ਦਿੰਦਾ ਸੁਖਚੈਨ ਪਹਿਲਾਂ ਹੀ, ਤੇ ਜਿਹੜਾ ਪਰ ਉਹ ਰਾਜੀ ਹੋ ਜਾਂਦਾ ਗਾ ਗਗਨ ਫਿਰ ਵੀ। ਤੇ ਇਹ ਗੱਲ ਕਹਿੰਦਾ ਵੀ ਚਲੋ ਜੋ ਕੁਛ ਹੋ ਗਿਆ ਹੋ ਗਿਆ ਪਹਿਲਾਂ, ਵੀ ਇਸ ਤੋਂ ਵਿਆਹ ਤੋਂ ਬਾਅਦ ਉਹਨੂੰ ਮੈਂ ਆਪੇ ਸੁਧਾਰ ਦੂੰਗਾ। ਤੇ ਉਹ ਰਾਜੀ ਹੋ ਜਾਂਦਾ ਰਿਸ਼ਤੇ ਨੂੰ। ਤੇ ਇਹ ਗੱਲ ਪਤਾ ਲੱਗਦੀ ਹੈ ਸਮਿਸ਼ਟਾ ਨੂੰ ਵੀ ਮੇਰੇ ਨੂੰ ਇੱਕ ਮੁੰਡੇ ਨੇ ਹਾਂ ਕਰਤੀ। ਤੇ ਹੁਣ ਉਹ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੁੰਦੀਆਂ ਗੀਆਂ, ਤੇ ਵਿਆਹ ਦੀਆਂ ਤਿਆਰੀਆਂ 'ਚ ਦਿਨ ਆਉਂਦਾ ਗਾ 9 ਅਗਸਤ 2013 ਦਾ। ਜਦੋਂ ਸੁਬਾਹ ਹੁੰਦੀ ਹੈਗੀ ਤੇ ਜਿਹੜਾ ਸੁਖਚੈਨ ਸੀਗਾ ਭੱਜਿਆ ਭੱਜਿਆ ਮਤਲਬ ਰੌਲਾ ਪਾਉਂਦਾ ਆ ਰਿਹਾ ਸੀਗਾ, ਕਿਉਂਕਿ ਜਿਹੜੀ ਉਹਦੀ ਘਰ ਵਾਲੀ ਮਾਇਆ ਸੀਗੀ ਉਹਦਾ ਕਿਸੇ ਨੇ ਰਾਤ 'ਚ ਕਤਲ ਕਰਤਾ। ਕਤਲ ਵੀ ਉਹਦਾ ਗਲਾ ਵੱਢ ਕੇ ਉਹਦਾ ਕਤਲ ਕੀਤਾ। ਹੁਣ ਇਹ ਗੱਲ ਜਦੋਂ ਪਤਾ ਲੱਗਦੀ ਹੈਗੀ ਉਹਨੂੰ ਸਮਿਸ਼ਟਾ ਨੂੰ, ਉਹ ਵੀ ਬਹੁਤ ਰੋਂਦੀ ਹੈ ਉੱਚੀ ਉੱਚੀ। ਤੇ ਜਿਹੜਾ ਉਹਦਾ ਮੁੰਡੇ ਸੀਗੇ ਗਿਆਨ ਚੰਦ ਤੇ ਸੰਦੀਪ, ਉਹ ਵੀ ਰੌਲਾ ਪਾਉਂਦੇ ਹੈਗੇ, ਰੋਂਦੇ ਆ, ਕੁਰਲਾਉਂਦੇ ਆ ਕਿ ਆਂਢ ਗੁਆਂਢ ਇਕੱਠਾ ਹੁੰਦਾ ਗਾ। ਆਂਢ ਗੁਆਂਢ ਇਕੱਠਾ ਹੋਣ ਤੋਂ ਬਾਅਦ ਤੇ ਜਿਹੜਾ ਇੱਕ ਬੰਦਾ ਉਹ ਪੁਲਿਸ ਨੂੰ ਫੋਨ ਕਰਦਾ। ਪੁਲਿਸ ਜਿਹੜੀ ਬੋਡੀ ਨੂੰ ਦੇਖਦੀ ਹੈਗੀ ਤੇ ਬੋਡੀ ਦੇਖਣ ਤੋਂ ਬਾਅਦ ਬਿਆਨ ਲੈਂਦੀ ਹੈਗੀ ਸੁਖਚੈਨ। ਸੁਖਚੈਨ ਕਹਿੰਦਾ ਵੀ ਸਾਡੇ ਘਰੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀਗੀਆਂ, ਸਾਰੇ ਰਿਸ਼ਤੇਦਾਰ ਮਤਲਬ ਖਾਣਾ ਪਾਣੀ ਪੀ ਕੇ ਸੀ 8 ਅਗਸਤ ਨੂੰ ਮਤਲਬ ਵੀ ਵਧੀਆ ਆਪਦੇ ਆਪਦੇ ਬਿਸਤਰੇ ਤੇ ਸੁੱਤੇ ਸੀਗੇ ਤੇ ਸਾਰੇ ਖੁਸ਼ ਸੀਗੇ। ਤੇ ਪਰ ਮੈਨੂੰ ਇਹ ਨਹੀਂ ਪਤਾ ਸੀਗਾ ਜਦੋਂ ਮੈਂ ਉੱਠੂਗਾ ਅਗਲੀ ਸੁਬਾਹ ਮੇਰੀ ਘਰ ਵਾਲੀ ਨੂੰ ਕੋਈ ਮਾਰ ਦੂਗਾ। ਤੇ ਬੋਡੀ ਨੂੰ ਪੋਸਟਮਾਰਟਮ ਲਈ ਭੇਜਦੀ ਹੈ ਪੁਲਿਸ, ਤੇ ਪੋਸਟਮਾਰਟਮ 'ਚ ਇਹ ਆਉਂਦਾ ਵੀ ਪਹਿਲਾਂ ਇਹਨੂੰ ਕਿਸੇ ਨੇ ਬੇਹੋਸ਼ ਕੀਤਾ, ਬੇਹੋਸ਼ ਕਰਨ ਤੋਂ ਬਾਅਦ ਇਹਦਾ ਗਲਾ ਕੱਟਿਆ ਹੈਗਾ, ਗਲਾ ਕੱਟਿਆ ਰਾਤ ਦੇ 1-2 ਵਜੇ। ਹੁਣ ਜਿਹੜਾ ਮਤਲਬ ਵੀ ਪੁਲਿਸ ਨੂੰ ਪਤਾ, ਸਾਰੇ ਪਿੰਡ ਨੇ ਦੱਸਤਾ ਸੀਗਾ ਵੀ ਸੁਧੀਰ ਦੀ ਤੇ ਸਮਿਸ਼ਟਾ ਦੀ ਗੱਲਬਾਤ ਸੀ ਇਹਨਾਂ ਦੀ, ਵੀ ਜ਼ਿਆਦਾ ਸ਼ੱਕ ਜਿਹੜਾ ਜਾਂਦਾ ਗਾ ਉਹ ਸੁਧੀਰ ਤੇ ਜਾਂਦਾ ਗਾ। ਸੁਧੀਰ ਵੀ ਇੱਕ ਘਰੋਂ ਗਾਇਬ ਸੀਗਾ, 7 ਦਿਨ ਹੋ ਗਏ ਸੀਗੇ, ਮਤਲਬ ਉਹ ਘਰੇ ਨਹੀਂ ਵੜਿਆ ਸੀਗਾ ਤੇ ਪੁਲਿਸ ਨੂੰ ਸਿੱਧਾ ਹੀ ਸਾਫ਼ ਸ਼ੱਕ ਹੋ ਗਿਆ ਸੀਗਾ ਸੁਧੀਰ ਤੇ। ਹੁਣ ਉਹ 7 ਦਿਨਾਂ ਬਾਅਦ ਵਾਪਸ ਆਉਂਦਾ ਗਾ ਆਪਦੇ ਪਿੰਡ ਸੁਧੀਰ, ਤੇ ਪੁਲਿਸ ਨੂੰ ਪਤਾ ਲੱਗ ਜਾਂਦਾ ਵੀ ਉਹ ਆਪਦੇ ਘਰੇ ਆ ਗਿਆ, ਤੇ ਪੁਲਿਸ ਸਿੱਧਾ ਉਹਦੇ ਛਾਪਾ ਮਾਰਦੀ ਤੇ ਸੁਧੀਰ ਨੂੰ ਪੁਲਿਸ ਚੱਕ ਲੈਂਦੀ। ਪਹਿਲਾਂ ਸੁਧੀਰ ਨਾਂਹ ਨੁੱਕਰ ਕਰਦਾ ਵੀ ਮੈਨੂੰ ਕੁਛ ਨਹੀਂ ਪਤਾ, ਵੀ ਮੈਂ ਤਾਂ ਆਪਦੀ ਰਿਸ਼ਤੇਦਾਰੀ 'ਚ ਗਿਆ ਸੀਗਾ। ਪਰ ਜਦੋਂ ਕਹਿੰਦੇ ਪੁਲਿਸ ਸਖਤੀ 'ਚ ਆ ਆਪਦੀ 'ਚ ਤੇ ਗੂੰਗੇ ਹੀ ਬੋਲਣ ਲੱਗ ਜਾਂਦੀ ਹੈਗੀ। ਉਹੀ ਉਹ ਸੇਮ ਇਸ ਕੇਸ 'ਚ ਹੋਇਆ, ਜਦੋਂ ਸੁਧੀਰ ਤੇ ਸਖਤੀ ਕੀਤੀ ਗਈ, ਸੁਧੀਰ ਨੇ ਸਾਰਾ ਕੁਝ ਸੱਚ ਦੱਸਤਾ ਵੀ ਹਾਂ ਅਸੀਂ ਹੀ ਮਾਰਿਆ ਗਾ ਮਾਇਆ ਨੂੰ।
ਫਿਰ ਪੁਲਿਸ ਪੁੱਛਦੇ ਵੀ ਕਿਉਂ ਮਾਰਿਆ? ਫਿਰ ਉਹ ਦੱਸਦਾ ਗਾ, ਕਹਿੰਦਾ ਵੀ ਇਹਦੇ ਘਰੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਇਹਦਾ ਵਿਆਹ ਹੋਣ ਵਾਲਾ ਸੀਗਾ ਸਮਿਸ਼ਟਾ ਦਾ। ਮੈਂ ਸਮਿਸ਼ਟਾ ਨੂੰ ਪਿਆਰ ਕਰਦਾ ਸੀ, ਮੈਂ ਸਮਿਸ਼ਟਾ ਨਾਲ ਵਿਆਹ ਕਰਾਉਣਾ ਸੀਗਾ, ਮੈਂ ਨਹੀਂ ਚਾਹੁੰਦਾ ਸੀਗਾ ਵੀ ਸਮਿਸ਼ਟਾ ਦਾ ਕਿਸੇ ਹੋਰ ਮੁੰਡੇ ਨਾਲ ਵਿਆਹ ਹੋ ਜਾਵੇ। ਤੇ ਕਹਿੰਦਾ ਵੀ ਮੈਂ ਤਾਂ ਮਾਰਿਆ ਗਾ, ਮੈਨੂੰ ਇਹ ਸੀਗਾ ਵੀ ਵਿਆਹ ਦੇ ਕਰਕੇ ਕੀ ਪਤਾ ਇੱਕ ਇਹਨਾਂ ਦਾ ਜਿਹੜਾ ਰਿਸ਼ਤਾ ਉਹ ਟੁੱਟ ਜੇ ਜਾਂ ਰਿਸ਼ਤੇ 'ਚ ਦੇਰੀ ਹੋ ਜੇ, ਤੇ ਉਦੋਂ ਉਸ ਤੋਂ ਪਹਿਲਾਂ ਪਹਿਲਾਂ ਮੈਂ ਉਹਨੂੰ ਭਜਾ ਕੇ ਲੈ ਜਾਊਂਗਾ। ਮੈਨੂੰ ਇਹ ਸੀਗਾ ਜੇ ਮੈਂ ਇਹਨਾਂ ਦੇ ਘਰੇ ਕੋਈ ਮਤਲਬ ਮਾਰਤਾ, ਬੰਦਾ ਮਾਰਤਾ, ਤਾਂ ਵਿਆਹ 'ਚ ਮਤਲਬ ਵੀ ਦੇਰੀ ਹੋ ਜੂਗੀ। ਇੱਕ ਵਿਆਹ ਨੂੰ ਰੋਕਣ ਵਾਸਤੇ ਇੱਕ ਮਤਲਬ ਸੁਧੀਰ ਨੇ ਮਾਇਆ ਦਾ ਕਤਲ ਕੀਤਾ ਸੀਗਾ। ਤੇ ਦੂਸਰਾ ਇਹ ਸੀਗਾ ਵੀ ਸਾਨੂੰ ਇਹ ਲੱਗਦਾ ਸੀਗਾ ਵੀ ਸਮਿਸ਼ਟਾ ਨੂੰ ਇਹ ਲੱਗਦਾ ਸੀਗਾ ਵੀ ਜਿਹੜੀ ਉਹਦੀ ਮਾਂ ਮਾਇਆ ਗੀ, ਉਹੀ ਉਹਨਾਂ ਦੇ ਪਿਆਰ 'ਚ ਰੋੜਾ ਬਣ ਰਹੀ ਸੀਗੀ। ਵੀ ਸਭ ਤੋਂ ਪਹਿਲਾਂ ਫੜਿਆ ਵੀ ਉਹਨੇ ਸੀਗਾ ਰੰਗੇ ਹੱਥੀਂ, ਤੇ ਦੂਸਰਾ ਜਿਹੜਾ ਮਤਲਬ ਘਰ 'ਚ ਸਾਰੀ ਮਾਇਆ ਦੀ ਚੱਲਦੀ ਸੀਗੀ। ਤੇ ਮਾਇਆ ਸੁਧੀਰ ਨੂੰ ਕਹਿੰਦੀ ਵੀ ਜੇ ਆਪਾਂ ਇਹਨੂੰ ਮਾਰਤਾ ਤਾਂ ਮੈਂ ਆਪਦੇ ਪਿਓ ਨੂੰ ਆਪੇ ਮਨਾ ਲੂੰਗੀ, ਆਪਦੇ ਭਰਾਵਾਂ ਨੂੰ ਆਪੇ ਮਨਾ ਲੂੰਗੀ, ਵੀ ਆਪਣੇ ਜਿਹੜੇ ਰਾਹ ਦਾ ਰੋੜਾ ਬਣ ਰਹੀ ਹੈ ਕਿ ਮਾਇਆ ਮੇਰੀ ਮਾਂ ਬਣ ਰਹੀ ਹੈ, ਵੀ ਆਪਾਂ ਜੇ ਇਹਨੂੰ ਹਟਾ ਦਈਏ ਰਸਤੇ 'ਚ, ਨਾਲੇ ਤਾਂ ਵਿਆਹ ਟੁੱਟ ਜਾਊਗਾ ਤੇ ਨਾਲੇ ਮੈਂ ਆਪਦੇ ਘਰਦਿਆਂ ਨੂੰ ਤੇਰੇ ਲਈ ਮਨਾ ਲੂੰਗੀ। ਤਾਂ ਕਰਕੇ ਫਿਰ ਇਹ ਪਲਾਨ ਬਣਾਉਂਦੇ ਹੈਗੇ 8 ਅਗਸਤ ਨੂੰ ਜਿਹੜੀ ਮਤਲਬ ਵੀ ਉਹ ਸੁਧੀਰ ਉਹਨੂੰ ਬੇਹੋਸ਼ੀ ਦੀਆਂ ਦਵਾਈਆਂ ਦੇ ਜਾਂਦਾ ਗਾ ਸਮਿਸ਼ਟਾ ਨੂੰ। ਜਦੋਂ ਉਹ ਮਾਇਆ ਖਾਣਾ ਖਾਂਦੀ ਹੈਗੀ, ਸਮਿਸ਼ਟਾ ਉਹਦੇ ਖਾਣੇ 'ਚ ਮਤਲਬ ਵੀ ਉਹ ਬੇਹੋਸ਼ੀ ਦੀ ਦਵਾ ਮਿਲਾ ਦਿੰਦੀ ਹੈਗੀ। ਜਦੋਂ ਖਾਣਾ ਖਾਂਦੀ ਹੈਗੀ, ਥੋੜ੍ਹੀ ਟਾਈਮ ਬਾਅਦ ਸੌਣ ਜਾਂਦੇ ਹੈਗੇ, ਉਸ ਤੋਂ ਬਾਅਦ ਉਹ ਜਿਹੜੀ ਉਹ ਬੇਹੋਸ਼ ਹੋ ਜਾਂਦੀ ਹੈਗੀ, ਉਹਨੂੰ ਕੋਈ ਮਤਲਬ ਵੀ ਸੁਰਤ ਨਹੀਂ ਰਹਿੰਦੀ ਵੀ ਕਿੱਥੇ ਸੁੱਤੀ ਪਈ ਹੈ, ਕੀ ਕਰ ਰਹੀ ਹੈ। ਤੇ ਜਦੋਂ ਪਤਾ ਲੱਗ ਜਾਂਦਾ ਵੀ ਹੁਣ ਇਹ ਬੇਹੋਸ਼ ਆ, ਇਹਨੂੰ ਪੂਰੀ ਨੀਂਦ ਚੜ੍ਹੀ ਹੋਈ ਹੈਗੀ, ਉਸ ਤੋਂ ਬਾਅਦ ਫੋਨ ਕਰਦੀ ਹੈਗੀ ਸਮਿਸ਼ਟਾ ਸੁਧੀਰ ਨੂੰ ਵੀ ਤੂੰ ਹੁਣ ਆ ਜਾ। ਤੇ ਉਹ 1 ਵਜੇ ਆਉਂਦਾ ਗਾ ਸੁਧੀਰ, 1 ਵਜੇ ਤੋਂ ਆਉਣ ਤੋਂ ਬਾਅਦ ਸਿੱਧਾ ਮਾਇਆ ਦਾ ਗਲਾ ਕੱਟ ਕੇ ਵਾਪਸ ਚਲਾ ਜਾਂਦਾ। ਫਿਰ ਇਹ ਪਲਾਨ ਬਣਾਉਂਦਾ ਅੱਗੇ ਸੁਧੀਰ ਨੂੰ ਕਹਿੰਦੀ ਹੈ ਸਮਿਸ਼ਟਾ ਵੀ ਤੂੰ ਕਿਸੇ ਰਿਸ਼ਤੇਦਾਰੀ 'ਚ ਚਲਾ ਜਾ, ਜਦੋਂ ਸਭ ਕੁਝ ਸਹੀ ਹੋ ਗਿਆ ਵੀ ਮੈਂ ਤੈਨੂੰ ਫੋਨ ਕਰ ਦੂੰਗੀ, ਤੂੰ ਵਾਪਸ ਆ ਜਾ। ਤੇ ਉਹੀ ਗੱਲ ਹੁੰਦੀ ਹੈਗੀ ਜੇ 7 ਦਿਨ ਬੀਤਦੇ ਆ ਇਸ ਕੇਸ ਨੂੰ, ਜਿਵੇਂ ਹੁਣ 9 ਅਗਸਤ ਨੂੰ ਉਹਦਾ ਕਤਲ ਹੋਇਆ ਸੀਗਾ, 15 ਅਗਸਤ ਨੂੰ ਉਹ ਫੋਨ ਕਰਦੀ ਹੈਗੀ ਸਮਿਸ਼ਟਾ ਵੀ ਹੁਣ ਤੂੰ ਆ ਜਾ, ਵੀ ਪੁਲਿਸ ਦਾ ਸ਼ੱਕ ਆ ਜਿਹੜਾ ਹੁਣ ਆਪਣੇ ਤੇ ਨਹੀਂ ਰਿਹਾ ਗਾ, ਵੀ ਜਿਹੜਾ ਮਤਲਬ ਜਿਹੜਾ ਮਾਮਲਾ ਇਹ ਥੋੜ੍ਹਾ ਜਿਹਾ ਦਬ ਗਿਆ, ਵੀ ਤੂੰ ਪਿੰਡ ਆ ਜਾ। ਤੇ ਉਸ ਤੋਂ ਬਾਅਦ ਜਿਹੜਾ ਸੁਧੀਰ ਉਸ ਸਮਿਸ਼ਟਾ ਦੀ ਗੱਲ ਮੰਨ ਲੈਂਦਾ ਗਾ, ਉਹ ਪਿੰਡ ਵਾਪਸ ਆਉਂਦਾ, ਤਾਂ ਕਰਕੇ 15 ਅਗਸਤ ਨੂੰ ਚੱਕਿਆ ਜਾਂਦਾ ਗਾ, ਪੁਲਿਸ ਉਹਨੂੰ ਚੱਕ ਲੈਂਦੀ ਹੈਗੀ ਤੇ ਹਿਰਾਸਤ 'ਚ ਲੈ ਲੈਂਦੀ ਹੈਗੀ। ਹੁਣ ਇੱਕ ਇਹ ਫੜਿਆ ਇੱਕ ਇਸ ਕਰਕੇ ਗਿਆ ਸੀਗਾ ਕਿਉਂਕਿ 7 ਦਿਨਾਂ ਬਾਅਦ ਹੀ ਪਿੰਡ ਆ ਗਿਆ ਸੀਗਾ। ਦੂਸਰਾ ਤੇ ਜਿਹੜਾ ਉਹਦਾ ਕਾਲ ਡਿਟੇਲਾਂ ਚੈੱਕ ਕਰਦੀ ਹੈਗੀ ਸਮਿਸ਼ਟਾ ਦੀਆਂ ਪੁਲਿਸ, ਤੇ ਕਾਲ ਡਿਟੇਲਾਂ 8 ਅਗਸਤ ਨੂੰ ਮਤਲਬ ਵੀ 4-5 ਵਾਰੀ ਸੁਧੀਰ ਨਾਲ ਗੱਲ ਹੋਈ ਸੀਗੀ ਸਮਿਸ਼ਟਾ, ਤਾਂ ਕਰਕੇ ਪੁਲਿਸ ਨੂੰ ਸ਼ੱਕ ਪਿਆ ਸੀਗਾ ਸੁਧੀਰ ਤੇ।
ਹੁਣ ਦੇਖੋ, ਅੱਜ ਦੀ ਕਹਾਣੀ ਤਾਂ ਹੁੰਦੀ ਇੱਥੇ ਹੀ ਸਮਾਪਤ। ਕਿਵੇਂ ਇੱਕ ਮਤਲਬ ਕੁੜੀ ਨੇ ਆਪਦੀ ਹਵਸ ਖਾਤਰ, ਆਪਦੇ ਮਤਲਬ ਵੀ ਜਿਸਮ ਦੀ ਭੁੱਖ ਖਾਤਰ ਆਪਦੀ ਮਾਂ ਦਾ ਕਤਲ ਕਰਵਾਤਾ ਬਿਨਾਂ ਕੋਈ ਸੋਚੇ ਸਮਝੇ। ਤੇ ਹੁਣ ਉਹ ਮਤਲਬ ਮਾਇਆ ਵੀ ਜੇਲ੍ਹ 'ਚ ਗਈ, ਸੁਧੀਰ ਵੀ ਜੇਲ੍ਹ 'ਚ ਗਿਆ ਤੇ ਉਹਦੀ ਜਿਹੜੀ ਮਾਂ ਸੀਗੀ ਉਹਨੂੰ ਵੀ ਇਸ ਮਤਲਬ ਜ਼ਿੰਦਗੀ 'ਚੋਂ ਹੱਥ ਧੋਣਾ ਪੈ ਗਿਆ, ਸਿਰਫ ਤੇ ਸਿਰਫ ਇੱਕ ਹਵਸ ਖਾਤਰ। ਧੰਨਵਾਦ ਅੱਜ ਦੀ ਸਟੋਰੀ ਸੁਣਨ ਲਈ। ਤੇ ਅੱਜ ਦੀ ਸਟੋਰੀ ਜੇ ਕੁਝ ਸਿੱਖਣ ਨੂੰ ਮਿਲਿਆ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜੇ ਕੋਈ ਤੁਹਾਡੇ ਸਵਾਲ ਆ ਗਏ ਤਾਂ ਕਮੈਂਟ ਜ਼ਰੂਰ ਕਰਿਓ ਤੇ ਜੇ ਮੈਨੂੰ ਸਵਾਲ ਸਹੀ ਲੱਗਦੇ ਮੈਂ ਕਮੈਂਟ ਦਾ ਆਨਸਰ ਜ਼ਰੂਰ ਕਰੂੰਗਾ। ਧੰਨਵਾਦ। ਆਪਦੇ ਬੱਚਿਆਂ ਦਾ ਧਿਆਨ ਰੱਖੋ, ਆਪਦੀ ਫੈਮਿਲੀ ਦਾ ਧਿਆਨ ਰੱਖੋ ਤੇ ਖੁਦ ਆਪਦਾ ਵੀ ਧਿਆਨ ਰੱਖੋ। ਜ਼ਿਆਦਾ ਕਿਸੇ ਤੇ ਭਰੋਸਾ ਨਾ ਕਰੋ। ਅੱਜ ਦੀ ਜ਼ਿੰਦਗੀ 'ਚ, ਅੱਜ ਦੀ ਦੁਨੀਆ 'ਚ ਬਸ ਆਪਦੇ ਘਰ ਤੋਂ ਇਲਾਵਾ ਕਿਸੇ ਹੋਰ ਦੂਜੇ ਬੰਦੇ ਤੇ ਭਰੋਸਾ ਨਹੀਂ ਕਰਨਾ ਚਾਹੀਦਾ। ਮੇਰਾ ਤਾਂ ਇਹ ਕਹਿਣਾ, ਧੰਨਵਾਦ।